नया न्यूज चैनल लाने से पहले हमने आपसे पूछा, कैसा होना चाहिए न्यूज चैनल, तो आपने हमें बताया, खबरें हो, एजेंडा नहीं। तो अब देखिए तक 360, गली से ग्लोब तक।
ਭਾਰਤੀ ਜਨਤਾ ਪਾਰਟੀ ਨਾ ਹੋ ਕੇ ਭਾਰਤੀ ਜੂਠਾ ਪਾਰਟੀ ਹੈ ਉਹ ਹੋ ਚੁੱਕੀ ਹੈ, ਜਿਨ੍ਹਾਂ ਦਾ ਕੰਮ ਸਿਰਫ ਔਰ ਸਿਰਫ, ਸਿਰਫ ਔਰ ਸਿਰਫ ਝੂਠ ਬੋਲ ਕੇ, ਕੁਫਰ ਤੋਲ ਕੇ ਆਪਦੀ ਰਾਜਨੀਤੀ ਪੰਜਾਬ ਦੇ ਵਿੱਚ ਚੱਲਦੀ ਰੱਖਣ ਦਾ। ਸੋ ਮੈਂ ਸਮਝਦਾ ਕਿ ਸ਼ਰਮ ਆਉਣੀ ਚਾਹੀਦੀ ਹੈ ਔਰ BJP ਦੇ ਉਹਨਾਂ ਸਾਰੇ ਲੀਡਰਾਂ ਨੂੰ, ਇਕੱਲੇ BJP ਨਹੀਂ, ਕਾਂਗਰਸ ਔਰ ਅਕਾਲੀ ਦਲ ਦੇ ਵੀ ਉਹਨਾਂ ਸਾਰੇ ਲੀਡਰਾਂ ਨੂੰ ਜਿਨ੍ਹਾਂ ਨੇ ਉਹਨਾਂ ਦੀ ਇਸ ਵੀਡੀਓ ਨੂੰ ਸ਼ੇਅਰ ਕੀਤਾ, ਉਹਨਾਂ ਨੂੰ ਅੱਜ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ। ਦੋਸਤੋ, ਅੱਜ ਇੱਕ ਵਾਰ ਫੇਰ ਤੋਂ BJP ਦਾ ਝੂਠ, ਉਹਨਾਂ ਦਾ ਕੁਫਰ ਉਹ ਸਾਹਮਣੇ ਆ ਚੁੱਕਿਆ ਹੈ। ਪਿਛਲੇ ਕੁਝ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ ਦੇ ਨਾਮ ਦੇ ਨਾਲ ਇਹ ਕਹਿ ਕੇ ਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ ਹੈ, BJP ਨੇ ਝੂਠ ਕੁਫਰ ਫੈਲਾਉਣ ਦੀ ਕੋਸ਼ਿਸ਼ ਕੀਤੀ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਫੇਰ ਇੱਕ ਵਾਰ BJP ਦਾ ਝੂਠ ਹੈ ਜਿਹੜਾ ਉਹ ਬੇਨਕਾਬ ਹੋ ਚੁੱਕਿਆ। ਇਸ ਤੋਂ ਪਹਿਲਾਂ ਫੋਰੈਂਸਿਕ ਜਾਂਚ ਦੇ ਵਿੱਚ ਵੀ ਇਹ ਸਾਬਤ ਹੋ ਚੁੱਕਿਆ ਸੀ ਕਿ ਜੋ ਕਪਿਲ ਮਿਸ਼ਰਾ ਨੇ ਔਰ ਬਾਕੀ ਦੇ BJP ਔਰ ਉਹਨਾਂ ਦੇ ਸਾਥੀ ਅਲਾਈਡ ਪਾਰਟੀਆਂ ਦੇ ਲੀਡਰਸ, ਚਾਹੇ ਉਹ ਕਾਂਗਰਸ ਚਾਹੇ ਅਕਾਲੀ ਦਲ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਡਾਕਟਰਡ ਝੂਠੀਆਂ ਵੀਡੀਓਜ਼ ਨੂੰ ਫੈਲਾਇਆ, ਉਹ ਫੋਰੈਂਸਿਕ ਜਾਂਚ ਦੇ ਵਿੱਚ ਵੀ ਉਹ ਝੂਠੀਆਂ ਤੇ ਡਾਕਟਰਡ ਸਾਬਤ ਹੋ ਚੁੱਕੀਆਂ ਸੀਗੀਆਂ। ਤੇ ਅੱਜ ਜਲੰਧਰ ਕੋਰਟ ਨੇ, ਜਲੰਧਰ ਦੀ ਇੱਕ ਅਦਾਲਤ ਨੇ ਫੈਸਲਾ ਦੇ ਦਿੱਤਾ ਕਿ ਉਹਨਾਂ ਸਾਰੀਆਂ ਵੀਡੀਓਜ਼ ਨੂੰ, ਕਿਉਂਕਿ ਉਹ ਡਾਕਟਰਡ ਨੇ, ਕਿਉਂਕਿ ਉਹ ਝੂਠੀਆਂ ਨੇ, ਕਿਉਂਕਿ ਉਹ ਫਰੇਬ ਤੋਂ ਬਿਨਾਂ ਕੁਝ ਨਹੀਂ ਹੈ ਉਹਨਾਂ ਦੇ ਵਿੱਚ, ਉਹਨਾਂ ਨੂੰ ਸਾਰੇ ਜੋ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਉਹਨਾਂ ਤੋਂ ਹਟਾਇਆ ਜਾਵੇ। ਇਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ BJP ਆਪਦੀ ਹਲਕੀ ਹੋਛੀ ਰਾਜਨੀਤੀ ਨੂੰ ਜ਼ਿੰਦਾ ਰੱਖਣ ਦੇ ਲਈ ਹਰ ਕਿਸਮ ਦੇ ਹਲਕੇ ਝੂਠੇ ਹੀਲੇ ਵਸੀਲੇ ਉਹ ਵਰਤਦੀ ਹੈ। BJP ਮੈਂ ਸਮਝਦਾ ਕਿ ਹੁਣ ਭਾਰਤੀ ਜਨਤਾ ਪਾਰਟੀ ਨਾ ਹੋ ਕੇ ਭਾਰਤੀ ਜੂਠਾ ਪਾਰਟੀ ਹੈ ਉਹ ਹੋ ਚੁੱਕੀ ਹੈ, ਜਿਨ੍ਹਾਂ ਦਾ ਕੰਮ ਸਿਰਫ ਔਰ ਸਿਰਫ, ਸਿਰਫ ਔਰ ਸਿਰਫ ਝੂਠ ਬੋਲ ਕੇ, ਕੁਫਰ ਤੋਲ ਕੇ ਆਪਦੀ ਰਾਜਨੀਤੀ ਪੰਜਾਬ ਦੇ ਵਿੱਚ ਚੱਲਦੀ ਰੱਖਣ ਦਾ। ਸੋ ਮੈਂ ਸਮਝਦਾ ਕਿ ਸ਼ਰਮ ਆਉਣੀ ਚਾਹੀਦੀ ਹੈ ਔਰ BJP ਦੇ ਉਹਨਾਂ ਸਾਰੇ ਲੀਡਰਾਂ ਨੂੰ, ਇਕੱਲੇ BJP ਨਹੀਂ, ਕਾਂਗਰਸ ਔਰ ਅਕਾਲੀ ਦਲ ਦੇ ਵੀ ਉਹਨਾਂ ਸਾਰੇ ਲੀਡਰਾਂ ਨੂੰ ਜਿਨ੍ਹਾਂ ਨੇ ਉਹਨਾਂ ਦੀ ਇਸ ਵੀਡੀਓ ਨੂੰ ਸ਼ੇਅਰ ਕੀਤਾ, ਉਹਨਾਂ ਨੂੰ ਅੱਜ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ। ਭਾਰਤੀ ਜਨਤਾ ਪਾਰਟੀ ਨਾ ਹੋ ਕੇ ਭਾਰਤੀ ਜੂਠਾ ਪਾਰਟੀ ਹੈ ਉਹ ਹੋ ਚੁੱਕੀ ਹੈ, ਜਿਨ੍ਹਾਂ ਦਾ ਕੰਮ ਸਿਰਫ ਔਰ ਸਿਰਫ, ਸਿਰਫ ਔਰ ਸਿਰਫ ਝੂਠ ਬੋਲ ਕੇ, ਕੁਫਰ ਤੋਲ ਕੇ ਆਪਦੀ ਰਾਜਨੀਤੀ ਪੰਜਾਬ ਦੇ ਵਿੱਚ ਚੱਲਦੀ ਰੱਖਣ ਦਾ। ਸੋ ਮੈਂ ਸਮਝਦਾ ਕਿ ਸ਼ਰਮ ਆਉਣੀ ਚਾਹੀਦੀ ਹੈ ਔਰ BJP ਦੇ ਉਹਨਾਂ ਸਾਰੇ ਲੀਡਰਾਂ ਨੂੰ, ਇਕੱਲੇ BJP ਨਹੀਂ, ਕਾਂਗਰਸ ਔਰ ਅਕਾਲੀ ਦਲ ਦੇ ਵੀ ਉਹਨਾਂ ਸਾਰੇ ਲੀਡਰਾਂ ਨੂੰ ਜਿਨ੍ਹਾਂ ਨੇ ਉਹਨਾਂ ਦੀ ਇਸ ਵੀਡੀਓ ਨੂੰ ਸ਼ੇਅਰ ਕੀਤਾ, ਉਹਨਾਂ ਨੂੰ ਅੱਜ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ। ਦੋਸਤੋ, ਅੱਜ ਇੱਕ ਵਾਰ ਫੇਰ ਤੋਂ BJP ਦਾ ਝੂਠ, ਉਹਨਾਂ ਦਾ ਕੁਫਰ ਉਹ ਸਾਹਮਣੇ ਆ ਚੁੱਕਿਆ ਹੈ। ਪਿਛਲੇ ਕੁਝ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ ਦੇ ਨਾਮ ਦੇ ਨਾਲ ਇਹ ਕਹਿ ਕੇ ਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ ਹੈ, BJP ਨੇ ਝੂਠ ਕੁਫਰ ਫੈਲਾਉਣ ਦੀ ਕੋਸ਼ਿਸ਼ ਕੀਤੀ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਫੇਰ ਇੱਕ ਵਾਰ BJP ਦਾ ਝੂਠ ਹੈ ਜਿਹੜਾ ਉਹ ਬੇਨਕਾਬ ਹੋ ਚੁੱਕਿਆ। ਇਸ ਤੋਂ ਪਹਿਲਾਂ ਫੋਰੈਂਸਿਕ ਜਾਂਚ ਦੇ ਵਿੱਚ ਵੀ ਇਹ ਸਾਬਤ ਹੋ ਚੁੱਕਿਆ ਸੀ ਕਿ ਜੋ ਕਪਿਲ ਮਿਸ਼ਰਾ ਨੇ ਔਰ ਬਾਕੀ ਦੇ BJP ਔਰ ਉਹਨਾਂ ਦੇ ਸਾਥੀ ਅਲਾਈਡ ਪਾਰਟੀਆਂ ਦੇ ਲੀਡਰਸ, ਚਾਹੇ ਉਹ ਕਾਂਗਰਸ ਚਾਹੇ ਅਕਾਲੀ ਦਲ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਡਾਕਟਰਡ ਝੂਠੀਆਂ ਵੀਡੀਓਜ਼ ਨੂੰ ਫੈਲਾਇਆ, ਉਹ ਫੋਰੈਂਸਿਕ ਜਾਂਚ ਦੇ ਵਿੱਚ ਵੀ ਉਹ ਝੂਠੀਆਂ ਤੇ ਡਾਕਟਰਡ ਸਾਬਤ ਹੋ ਚੁੱਕੀਆਂ ਸੀਗੀਆਂ। ਤੇ ਅੱਜ ਜਲੰਧਰ ਕੋਰਟ ਨੇ, ਜਲੰਧਰ ਦੀ ਇੱਕ ਅਦਾਲਤ ਨੇ ਫੈਸਲਾ ਦੇ ਦਿੱਤਾ ਕਿ ਉਹਨਾਂ ਸਾਰੀਆਂ ਵੀਡੀਓਜ਼ ਨੂੰ, ਕਿਉਂਕਿ ਉਹ ਡਾਕਟਰਡ ਨੇ, ਕਿਉਂਕਿ ਉਹ ਝੂਠੀਆਂ ਨੇ, ਕਿਉਂਕਿ ਉਹ ਫਰੇਬ ਤੋਂ ਬਿਨਾਂ ਕੁਝ ਨਹੀਂ ਹੈ ਉਹਨਾਂ ਦੇ ਵਿੱਚ, ਉਹਨਾਂ ਨੂੰ ਸਾਰੇ ਜੋ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਉਹਨਾਂ ਤੋਂ ਹਟਾਇਆ ਜਾਵੇ। ਇਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ BJP ਆਪਦੀ ਹਲਕੀ ਹੋਛੀ ਰਾਜਨੀਤੀ ਨੂੰ ਜ਼ਿੰਦਾ ਰੱਖਣ ਦੇ ਲਈ ਹਰ ਕਿਸਮ ਦੇ ਹਲਕੇ ਝੂਠੇ ਹੀਲੇ ਵਸੀਲੇ ਉਹ ਵਰਤਦੀ ਹੈ। BJP ਮੈਂ ਸਮਝਦਾ ਕਿ ਹੁਣ ਭਾਰਤੀ ਜਨਤਾ ਪਾਰਟੀ ਨਾ ਹੋ ਕੇ ਭਾਰਤੀ ਜੂਠਾ ਪਾਰਟੀ ਹੈ ਉਹ ਹੋ ਚੁੱਕੀ ਹੈ, ਜਿਨ੍ਹਾਂ ਦਾ ਕੰਮ ਸਿਰਫ ਔਰ ਸਿਰਫ, ਸਿਰਫ ਔਰ ਸਿਰਫ ਝੂਠ ਬੋਲ ਕੇ, ਕੁਫਰ ਤੋਲ ਕੇ ਆਪਦੀ ਰਾਜਨੀਤੀ ਪੰਜਾਬ ਦੇ ਵਿੱਚ ਚੱਲਦੀ ਰੱਖਣ ਦਾ। ਸੋ ਮੈਂ ਸਮਝਦਾ ਕਿ ਸ਼ਰਮ ਆਉਣੀ ਚਾਹੀਦੀ ਹੈ ਔਰ BJP ਦੇ ਉਹਨਾਂ ਸਾਰੇ ਲੀਡਰਾਂ ਨੂੰ, ਇਕੱਲੇ BJP ਨਹੀਂ, ਕਾਂਗਰਸ ਔਰ ਅਕਾਲੀ ਦਲ ਦੇ ਵੀ ਉਹਨਾਂ ਸਾਰੇ ਲੀਡਰਾਂ ਨੂੰ ਜਿਨ੍ਹਾਂ ਨੇ ਉਹਨਾਂ ਦੀ ਇਸ ਵੀਡੀਓ ਨੂੰ ਸ਼ੇਅਰ ਕੀਤਾ, ਉਹਨਾਂ ਨੂੰ ਅੱਜ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ।